ਵਾਹਿਗੁਰੂ ਜੀ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਆਨੰਦ ਸਾਹਿਬ ਦੀ ਉਨੱਤੀਵੀਂ ਪੌੜੀ ਦੇ ਅੰਦਰ ਸਮਝਾ ਰਹੇ ਨੇ, ਜੈਸੀ ਅਗਨ ਉਦਰ ਮੈਂ, ਐ ਮਨੁੱਖ, ਜਿਹੜੀ ਅੱਗ ਦੇ ਵਿੱਚ ਤੂੰ ਨੌ ਮਹੀਨੇ ਮਾਂ ਦੇ ਪੇਟ ਵਿੱਚ ਰਿਹਾ, ਜਿਹਨੂੰ ਬਾਣੀ ਅੰਦਰ ਜਠਰ ਅਗਨੀ ਵੀ ਲਿਖਿਆ ਗਿਆ, ਕਹਿੰਦੇ ਉਸ ਵੇਲੇ ਜਿਹੜੀ ਅੱਗ ਤੂੰ ਸੇਕੀ ਹੈ, ਉਦੋਂ ਬਹੁਤ ਦੁਖੀ ਸੀ, ਪੁੱਠਾ ਲਟਕਦਾ ਸੀ, ਸਿਰ ਤਲ ਉੱਪਰ ਪਾਉ। ਕਹਿੰਦੇ ਰੱਬ ਅੱਗੇ ਫਰਿਆਦਾਂ ਕਰਦਾ ਸੀ, ਬੇਨਤੀਆਂ ਕਰਦਾ ਸੀ ਵੀ ਐ ਵਾਹਿਗੁਰੂ ਕਿਰਪਾ ਕਰ, ਐਸ ਜਠਰ ਅਗਨੀ ਤੋਂ ਬਾਹਰ ਕੱਢ, ਦੁਨੀਆ ਵਿੱਚ ਜਾ ਕੇ ਤੇਰਾ ਸਵਾਸ ਸਵਾਸ ਨਾਮ ਜਪਾਂਗਾ। ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਉਸ ਵੇਲੇ ਤੋਂ ਜਿਹੜੀ ਅੱਗ ਦੇ ਵਿੱਚ ਸਮਾਂ ਬਤੀਤ ਕੀਤਾ, ਕਹਿੰਦੇ ਪਰਮੇਸ਼ਰ ਨੇ ਤੇਰੀ ਫਰਿਆਦ ਸੁਣੀ, ਬਾਹਰ ਲੈ ਕੇ ਆਂਦਾ, ਪਰ ਤੈਸੀ ਬਾਹਰ ਮਾਇਆ, ਕਹਿੰਦੇ ਤੈਨੂੰ ਬਾਹਰ ਵੀ ਉਦਾਂ ਦੀ ਅੱਗ ਮਿਲੀ। ਅੰਦਰ ਅੱਗ ਦਾ ਰੂਪ ਕੁਝ ਹੋਰ ਸੀ, ਬਾਹਰਲੀ ਅੱਗ ਦਾ ਰੂਪ ਕੁਝ ਹੋਰ ਹੈ, ਪਰ ਹੈ ਅੱਗ। ਹਰ ਇੱਕ ਜੀਵ ਦੇ ਅੰਦਰ ਤਮਾ ਦੀ ਅੱਗ ਹੈ। ਇਹ ਜਿਹੜੀ ਅਗਨੀ ਹੈ, ਇਹਦਾ ਰੂਪ ਕੁਝ ਹੋਰ ਹੈ, ਪਰ ਸੜਦਾ ਬਲਦਾ ਹਰ ਇੱਕ ਮਨੁੱਖ ਹੈ ਅੰਦਰੋਂ। ਜਦੋਂ ਸੇਕ ਲੱਗਦਾ, ਬੰਦਾ ਦੁਖੀ ਹੁੰਦਾ, ਕੋਈ ਕਿਸੇ ਪੱਖ ਤੋਂ ਕਿਸੇ ਦਾ ਕੰਮ ਨਹੀਂ ਬਣਦਾ, ਕੋਈ ਕਿਸੇ ਦੇ ਕੰਮਾਂ ਤੋਂ ਦੁਖੀ ਆ, ਕੋਈ ਗਰੀਬੀ ਕਰਕੇ, ਕੋਈ ਅਮੀਰੀ ਕਰਕੇ, ਬਿਜ਼ਨਸ ਕਰਕੇ, ਹਰ ਇੱਕ ਪੱਖ ਤੋਂ ਮਹਾਰਾਜ ਕਹਿੰਦੇ ਤੈਸੀ ਬਾਹਰ ਮਾਇਆ। ਭਾਈ ਜਿਵੇਂ ਮਾਂ ਦੇ ਪੇਟ ਵਿੱਚ ਅੱਗ ਵਿੱਚ ਸੜਦਾ ਸੀ, ਤੂੰ ਅੱਜ ਵੀ ਦੁਨੀਆ ਦੇ ਵਿੱਚ ਮਨੁੱਖ ਬਣ ਕੇ ਉਵੇਂ ਜਿਵੇਂ ਮਾਇਆ ਦੀ ਗ੍ਰਿਫਤ ਵਿੱਚ ਆ ਕੇ ਸੜ ਬਲ ਰਿਹਾ ਹੈ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਮਾਇਆ ਤੇ ਪੇਟ ਦੀ ਅੱਗ ਸਭ ਇੱਕੋ ਜਿਹੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇੱਕੋ ਜਿਹੀ ਹੈ। ਉੱਥੇ ਪੁੱਠਾ ਲਟਕਦਾ ਸੀ ਤੇ ਇੱਥੇ ਲਟਕ ਲਟਕ ਕੇ ਪੇਟ ਵਾਸਤੇ ਭੱਜਿਆ ਫਿਰਦਾ। ਜਿਹਨੂੰ ਮਰਜ਼ੀ ਪੁੱਛ ਲਓ, ਮੈਨੂੰ ਪੁੱਛ ਲਓ, ਕਾਹਦੇ ਲਈ ਫਿਰਦਾ ਐਡੀ ਦੂਰ? ਪੇਟ ਵਾਸਤੇ। ਉਹੀ ਅੱਗ ਹੈ, ਬਸ ਰੂਪ ਰੇਖਾ ਬਦਲੀ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਇਹ ਪਰਮੇਸ਼ਰ ਦਾ ਖੇਡ ਹੈ।
ਉਹ ਪਰਮਾਤਮਾ ਸਾਡੇ ਨਾਲ ਖੇਡਾਂ ਖੇਡ ਰਿਹਾ ਹੈ। ਇਹ ਉਹਦਾ ਆਪਣਾ ਤਰੀਕਾ ਹੈ ਸੰਸਾਰ ਦੀ ਖੇਡ ਰਚਣ ਦਾ। ਇਸ ਕਰਕੇ ਗੁਰੂ ਜੀ ਕਹਿੰਦੇ, ਜਾ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। ਐ ਮਨੁੱਖ, ਜਾ ਤਿਸ ਭਾਣਾ, ਕਹਿੰਦੇ ਜੇ ਰੱਬ ਦਾ ਭਾਣਾ ਨਾ ਹੁੰਦਾ, ਉਹਦੀ ਮਰਜ਼ੀ ਨਾ ਹੁੰਦੀ, ਤਾਂ ਤੇਰਾ ਸੰਸਾਰ ਵਿੱਚ ਜਨਮ ਲੈ ਕੇ ਆਉਣਾ ਵੀ ਨਾ ਹੁੰਦਾ। ਭਾਵ ਕੋਈ ਵੀ ਮਨੁੱਖ ਆਪਣੇ ਆਪ ਜਨਮ ਲੈ ਕੇ ਨਹੀਂ ਆਇਆ। ਜਾ ਤਿਸ ਭਾਣਾ ਤਾਂ ਜੰਮਿਆ, ਜੇ ਪ੍ਰਮਾਤਮਾ ਦੀ ਮਰਜ਼ੀ ਹੋਈ ਤਾਂ ਤੇਰਾ ਜਨਮ ਹੋਇਆ ਹੈ। ਉਹ ਗੱਲ ਵੱਖਰੀ ਹੈ, ਕਿਸੇ ਨੂੰ ਗਰੀਬੀ ਵਿੱਚ, ਕਿਸੇ ਨੂੰ ਅਮੀਰੀ ਵਿੱਚ, ਕਿਸੇ ਦਾ ਜੀਵਨ ਦੁਖੀ ਹੈ, ਕਿਸੇ ਦਾ ਸੁਖੀ ਹੈ, ਪਰ ਥੋੜੇ ਥੋੜੇ ਸਭ ਦੁਖੀ, ਇਹ ਵੀ ਹਕੀਕਤ ਹੈ। ਗੁਰੂ ਜੀ ਕਹਿੰਦੇ, ਜਾ ਤਿਸ ਭਾਣਾ ਤਾਂ ਜੰਮਿਆ, ਤਾਂ ਤੇਰਾ ਜਨਮ ਹੋਇਆ, ਪਰਿਵਾਰ ਭਲਾ ਭਾਇਆ। ਕਹਿੰਦੇ ਜੋ ਪਰਿਵਾਰ ਅੱਜ ਤੈਨੂੰ ਭਾਇਆ ਦਾ ਭਾਵ ਹੈ ਭਾ ਜਾਣਾ, ਚੰਗਾ ਲੱਗਣਾ। ਜਿਹੜਾ ਆਪਣਾ ਪਰਿਵਾਰ, ਮਾਂ ਬਾਪ, ਭੈਣ ਭਰਾ, ਆਪਣਾ ਸਰੀਕਾ ਕਬੀਲਾ ਚੰਗਾ ਲੱਗਦਾ ਹੈ, ਇਹ ਕਹਿੰਦੇ ਸਾਰਾ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਆਪ ਪੈਦਾ ਕਰਕੇ ਦਿੱਤਾ ਹੈ। ਚੰਗੇ ਪਰਿਵਾਰ ਵਿੱਚ, ਆਲੇ ਦੁਆਲੇ ਦੇ ਮਾਹੌਲ ਵਿੱਚ ਤੇਰਾ ਜਨਮ ਕੀਤਾ ਤਾਂ ਪਰਮੇਸ਼ਰ ਨੇ ਕੀਤਾ ਹੈ। ਕੋਈ ਬੰਦਾ ਆਪਣੀ ਮਰਜ਼ੀ ਦੇ ਨਾਲ ਅਮੀਰ ਘਰ ਦੇ ਵਿੱਚ ਜਨਮ ਨਹੀਂ ਲੈ ਸਕਦਾ। ਗਰੀਬੀ, ਅਮੀਰੀ, ਘਰ, ਪਰਿਵਾਰ ਸਭ ਕੁਝ ਉਹਨੇ ਦੇਣਾ ਹੈ। ਇਸ ਕਰਕੇ ਗੁਰੂ ਜੀ ਇੱਥੇ ਸਾਨੂੰ ਸਮਝਾ ਰਹੇ ਨੇ ਕਿ ਤੂੰ ਕਿਹੜੇ ਹੰਕਾਰ, ਕਿਹੜੀ ਹੈਂਕਰ ਵਿੱਚ ਤੁਰਿਆ ਫਿਰਦਾ ਹੈ। ਇਹ ਤਾਂ ਤੇਰੇ ਪਿਛਲੇ ਜਨਮਾਂ ਦਾ ਕਰਮ ਹੈ ਜੋ ਅੱਜ ਤੈਨੂੰ ਸੁੱਖ ਦੇ ਘਰ ਦੇ ਵਿੱਚ ਜਨਮ ਮਿਲ ਗਿਆ। ਜੇ ਹੁਣ ਕੁਝ ਖੱਟ ਲੇਗਾ, ਇਹਾਂ ਖਾਟ ਚੱਲੋ ਹਰ ਲਾਹਾ। ਜੇ ਹੁਣ ਲਾਹਾ ਖੱਟ ਲੇਗਾ ਤਾਂ ਆਉਣ ਵਾਲਾ ਸਮਾਂ, ਆਉਣ ਵਾਲਾ ਜਨਮ ਸੁਖੀ ਹੋਵੇਗਾ। ਤੇ ਜੇ ਹੁਣ ਐਸੇ ਹੰਕਾਰ 'ਚ ਤੁਰਿਆ ਫਿਰਦਾ ਰਿਹਾ, ਫਿਰ ਮਹਾਰਾਜ ਕਹਿੰਦੇ ਭਾਈ ਇਹ ਵੀ ਚੇਤੇ ਰੱਖੀ, ਲਿਵ ਸੁਣ ਕੇ ਲੱਗੇ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਕਹਿੰਦੇ ਹੁਣ ਜਿਹੜੀ ਤ੍ਰਿਸ਼ਨਾ ਵਿੱਚ ਤੁਰਿਆ ਫਿਰਦਾ ਹੈ ਨਾ, ਤੇਰੀ ਰੱਬ ਨਾਲੋਂ ਲਿਵ ਟੁੱਟ ਗਈ। ਜਦੋਂ ਸੰਸਾਰ ਵਿੱਚ ਆਇਆ, ਲਿਵ ਸੁੜਕੀ ਲੱਗੀ ਤ੍ਰਿਸ਼ਨਾ। ਹੁਣ ਜਿਹੜੀ ਤ੍ਰਿਸ਼ਨਾ ਦੇ ਵਿੱਚ, ਜਿਹੜੀ ਭੁੱਖ ਦੇ ਵਿੱਚ ਤੁਰਿਆ ਫਿਰਦਾ ਹੈ, ਮਾਇਆ ਅਮਰ ਵਰਤਾਇਆ, ਤੇਰੇ ਉੱਤੇ ਮਾਇਆ ਦਾ ਜਾਲ ਪੈ ਚੁੱਕਿਆ ਹੈ। ਹੁਣ ਤੂੰ ਮਾਇਆ ਦੀ ਗ੍ਰਿਫਤ ਵਿੱਚ ਹੈ, ਹੁਣ ਤੈਨੂੰ ਚੰਗੇ ਜਾਂ ਮੰਦੇ ਦਾ ਗਿਆਨ ਨਹੀਂ ਹੈ। ਹੁਣ ਤੇਰੀ ਸਮਝ ਤੋਂ ਪਰੇ ਹੋ ਗਿਆ ਵੀ ਮੈਂ ਚੰਗੇ ਰਾਹ ਤੇ ਤੁਰ ਰਿਹਾ ਜਾਂ ਮੰਦੇ ਰਾਹ ਤੇ ਤੁਰ ਰਿਹਾ। ਹੁਣ ਤੂੰ ਆਪਣੇ ਮਨ ਦੇ ਮਗਰ ਲੱਗ ਕੇ ਜੋ ਕਰ ਰਿਹਾ, ਤੈਨੂੰ ਇਉਂ ਲੱਗਦਾ ਵੀ ਮੈਂ ਸਹੀ ਕਰ ਰਿਹਾ, ਜੋ ਮੈਂ ਕਰ ਰਿਹਾ ਉਹ ਠੀਕ ਹੈ, ਬਾਕੀ ਸਭ ਗਲਤ ਹੈ। ਇਹੋ ਹੀ ਹਕੀਕਤ ਹੈ ਸਾਡੀ ਦੁਨੀਆ ਦੇ ਲੋਕਾਂ ਦੀ।
ਇਹੋ ਹੀ ਸਾਡਾ ਸੁਭਾਅ ਹੈ ਵੀ ਜੋ ਮੈਂ ਕਹਿੰਦਾ ਉਹ ਠੀਕ ਹੈ, ਸਾਹਮਣੇ ਵਾਲਾ ਕਹਿੰਦਾ ਉਹ ਗਲਤ ਹੈ। ਤੇ ਗੁਰੂ ਸਾਹਿਬ ਜੀ ਤਾਂ ਬਾਣੀ ਵਿੱਚ ਇਸ ਗੱਲ ਨੂੰ ਪੰਜ ਸੌ ਸਾਲ ਪਹਿਲਾਂ ਹੀ ਸਮਝਾ ਰਹੇ ਨੇ, ਭਾਈ ਤੂੰ ਮਾਇਆ ਦੇ ਚੱਕਰ ਵੀ ਵਿੱਚ ਫਸ ਚੁੱਕਾ ਹੈ, ਇਸ ਕਰਕੇ ਤੈਨੂੰ ਸਮਝ ਨਹੀਂ ਪੈ ਰਹੀ ਵੀ ਤੂੰ ਚੰਗਾ ਕਰ ਰਿਹਾ ਹੈ ਜਾਂ ਮਾੜਾ ਕਰ ਰਿਹਾ ਹੈ। ਤੈਨੂੰ ਤਾਂ ਕਰਕੇ ਸਮਝਾ ਰਹੀ ਹੈ ਬਾਣੀ ਮਨੁੱਖ ਜਨਮ ਨੂੰ, ਮਨੁੱਖ ਜਾਤ ਨੂੰ। ਇਸੇ ਕਰਕੇ ਗਿਆਨ ਦੇ ਰਹੇ ਨੇ ਗੁਰੂ ਸਾਹਿਬ ਜੀ, ਐ ਮਨੁੱਖ ਤੂੰ ਸਾਡੀ ਗੱਲ ਸੁਣ, ਸਾਡੇ ਵੱਲ ਧਿਆਨ ਦੇ। ਇਹ ਧੁਰ ਕੀ ਬਾਣੀ ਹੈ, ਨਿਰੰਕਾਰ ਦੇ ਬੋਲ ਨੇ, ਇਸ ਵੱਲ ਧਿਆਨ ਦੇ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਹਿੰਦੇ ਇਹ ਮਾਇਆ ਇਹੋ ਜਿਹੀ ਚੀਜ਼ ਹੈ, ਜਦੋਂ ਮਾਇਆ ਬੰਦੇ ਤੇ ਪੈ ਜਾਂਦੀ ਹੈ। ਗੁਰੂ ਜੀ ਨੇ ਇੱਕ ਦਫਾ ਜ਼ਿਕਰ ਕੀਤਾ ਬਾਣੀ ਅੰਦਰ, ਕਹਿੰਦੇ ਆਪਣਾ ਪਰਾਇਆ ਨਾ ਪਛਾਣਈ ਖਸਮੋ ਧੱਕੇ ਖਾਏ। ਕਹਿੰਦੇ ਜਦੋਂ ਬੰਦੇ ਦੀ ਮੱਤ ਵੱਜ ਜਾਂਦੀ ਹੈ, ਫਿਰ ਉਹ ਆਪਣਾ ਜਾਂ ਪਰਾਇਆ ਨਹੀਂ ਵੇਖਦਾ, ਫਿਰ ਉਹ ਸਾਰਿਆਂ ਦੇ ਮਗਰ ਹੱਥ ਧੋ ਕੇ ਪੈ ਜਾਂਦਾ ਹੈ। ਆਪਾਂ ਦੇਖਦੇ ਹੀ ਹਾਂ ਰੋਜ਼ ਕਿੰਨੀਆਂ ਖਬਰਾਂ, ਪੰਜ ਪੰਜ ਇੰਚ ਪਿੱਛੇ ਕਤਲ ਹੋ ਜਾਂਦੇ, ਨਾਲੇ ਗੱਲ ਕੁਛ ਨਹੀਂ, ਵੱਟ ਪਿੱਛੇ ਰੌਲਾ ਹੁੰਦਾ ਤੇ ਕਤਲ ਹੋ ਜਾਂਦਾ, ਮਿਲਦਾ ਕੀ ਹੈ? ਉਹ ਵੀ ਬਰਬਾਦ ਤੇ ਦੂਜਾ ਵੀ ਬਰਬਾਦ। ਇਸ ਕਰਕੇ ਗੁਰੂ ਜੀ ਕਹਿੰਦੇ ਇਹ ਮਾਇਆ, ਇਹ ਮਾਇਆ ਭਾਈ ਐਸੇ ਜਾਲ ਹੈ, ਜਦੋਂ ਕਿਸੇ ਤੇ ਪੈ ਜਾਂਦੀ ਹੈ, ਜਿੱਤ ਹਾਰ ਵਿਸਰੈ, ਉਸ ਮਨੁੱਖ ਨੂੰ ਹਰ ਰੂਪੀ ਪਰਮੇਸ਼ਰ ਵਿਸਰ ਜਾਂਦਾ ਹੈ। ਪਤਾ ਸਭ ਨੂੰ ਹੈ ਵੀ ਮਰਨਾ ਹੈ, ਸਭ ਨੂੰ ਪਤਾ ਇਸ ਗੱਲ ਦਾ, ਇਹ ਵੀ ਸਭ ਨੂੰ ਪਤਾ ਵੀ ਨਾਮ ਜਪਣਾ ਚੰਗਾ ਹੈ, ਪਰ ਜਿਹੜਾ ਮਾਇਆ ਨੇ ਜਾਲ ਪਾ ਦਿੱਤਾ ਉਹ ਨਾਮ ਜਪਣ ਹੀ ਨਹੀਂ ਦਿੰਦਾ। ਮਹਾਰਾਜ ਕਹਿੰਦੇ ਜਿੱਤ ਹਾਰ ਵਿਸਰੈ। ਮਾਇਆ ਨੇ ਪਰਮੇਸ਼ਰ ਨੂੰ ਭੁਲਾ ਹੀ ਦਿੱਤਾ, ਮਨੁੱਖ ਦਾ ਮਨ ਉਸ ਪਾਸੇ ਜਾਂਦਾ ਹੀ ਨਹੀਂ। ਪਤਾ ਸਭ ਨੂੰ ਹੈ ਵੀ ਬਾਣੀ ਪੜ੍ਹਨੀ ਚੰਗੀ ਹੈ, ਗੁਰਦੁਆਰੇ ਚੰਗਾ ਜਾਣਾ ਹੈ, ਪਰ ਜਾਂਦਾ ਫਿਰ ਵੀ ਨਹੀਂ, ਕਿਉਂਕਿ ਇਹ ਜਿਹੜਾ ਰਾਹ ਹੈ ਇਹ ਰੱਬ ਦੇ ਘਰ ਨੂੰ ਜਾਂਦਾ ਤੇ ਮਾਇਆ ਉਸ ਪਾਸੇ ਜਾਣ ਨਹੀਂ ਦਿੰਦੀ। ਇਹੀ ਰੱਬ ਦੀ ਖੇਡ ਹੈ, ਇਹੋ ਹੀ ਪਰਮੇਸ਼ਰ ਨੇ ਖੇਡ ਬਣਾਈ ਹੋਈ ਹੈ ਸੰਸਾਰ ਦੀ। ਪਰ ਇੱਥੇ ਸਮਝਣਾ ਮਨੁੱਖ ਨੇ ਹੈ, ਕਿਉਂਕਿ ਪਰਮੇਸ਼ਰ ਨੇ ਮਨੁੱਖ ਨੂੰ ਥੋੜ੍ਹਾ ਜਿਹਾ ਦਿਮਾਗ ਦਿੱਤਾ ਹੈ, ਬੁੱਧੀ ਦਿੱਤੀ ਹੈ, ਗਿਆਨ ਦਿੱਤਾ ਹੈ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ। ਜਿਹੜਾ ਰੱਬ ਨੇ ਦਿਮਾਗ ਦਿੱਤਾ ਹੈ, ਮੱਤ ਦਿੱਤੀ ਹੈ, ਉਹ ਵਰਤਣ ਵਾਸਤੇ ਤਾਂ ਦਿੱਤੀ ਹੈ ਭਾਈ ਰਾਹ ਤੂੰ ਪਛਾਣਨਾ ਵੀ ਸਹੀ ਹੈ ਜਾਂ ਮਾੜਾ ਹੈ। ਸਮਝਾ ਗੁਰੂ ਰਿਹਾ, ਦੱਸ ਗੁਰੂ ਰਿਹਾ, ਪਰ ਉਸ ਖਾਨੇ 'ਚ ਗੱਲ ਮਨੁੱਖ ਨੇ ਪਾਉਣੀ ਹੈ। ਤਾਂ ਕਰਕੇ ਗੁਰੂ ਜੀ ਇੱਥੇ ਦੱਸਦੇ ਨੇ, ਬੰਦਿਆ ਇਹ ਮਾਇਆ ਇਹੋ ਜਿਹੀ ਚੀਜ਼ ਹੈ, ਪਤਾ ਹੋਣ ਦੇ ਬਾਵਜੂਦ ਵੀ ਜਿਤ ਹਰ ਵਿਸਰੈ, ਤੈਨੂੰ ਰੱਬ ਨੂੰ ਭੁਲਾ ਦੇਵੇਗੀ, ਤੈਨੂੰ ਰੱਬ ਚੇਤੇ ਨਹੀਂ ਆਉਣ ਦੇਣਾ ਇਸ ਮਾਇਆ ਨੇ। ਮੋਹ ਉਪਜੈ ਤੇਰੇ ਮੰਦਰ, ਤੇਰੇ ਅੰਦਰ ਉਹ ਮੋਹ ਪੈਦਾ ਕਰੂਗੀ ਇਹ ਮਾਇਆ। ਦੂਜਾ ਭਾਉ ਦੂਜਾ ਲਾਇਆ ਤੇ ਦੂਜੇ ਸੰਸਾਰ ਦੇ ਨਾਲ ਤੇਰਾ ਪਿਆਰ ਪੈ ਜਾਵੇਗਾ। ਹੁਣ ਇਹੋ ਆਪਣੇ ਸਾਰਿਆਂ ਨਾਲ ਹੈ। ਆਪਣਾ ਪਿਆਰ ਕਾਹਦੇ ਨਾਲ ਹੈ? ਸੰਸਾਰ ਦੇ ਨਾਲ, ਬੱਚਿਆਂ ਦੇ ਨਾਲ, ਘਰ ਪਰਿਵਾਰ ਦੇ ਨਾਲ, ਗੱਡੀਆਂ ਕਾਰਾਂ ਦੇ ਨਾਲ। ਪਿਆਰ ਆਪਣਾ ਸਾਰਿਆਂ ਦੇ ਹੀ ਸੰਸਾਰ ਨਾਲ ਪਿਆ ਹੋਇਆ ਹੈ। ਇਸੇ ਕਰਕੇ ਗੁਰੂ ਜੀ ਕਹਿੰਦੇ ਮਾਇਆ ਇਹੋ ਜਿਹੀ ਚੀਜ਼ ਹੈ, ਇਹ ਜਿਹੜੀ ਅੱਗ ਹੈ ਠੰਡੀ ਅੱਗ ਹੈ, ਸੇਕ ਵੀ ਐਸਾ ਲਾਉਂਦੀ ਹੈ ਕਿ ਬੰਦਾ ਸੜ ਬੜ ਜਾਂਦਾ, ਕਿੰਨਾ ਕੁ ਸੜਦਾ ਹੈ। ਫਿਰ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਫਿਰ ਜਨਮ ਹੀ ਲੰਘ ਜਾਂਦੇ ਨੇ ਸੜਦਿਆਂ ਦੇ, ਦੁਖੀ ਹੁੰਦਿਆਂ ਦੇ। ਇਹ ਇਹੋ ਜਿਹੀ ਅੱਗ ਹੈ। ਇੱਕ ਅੱਗ ਹੁੰਦੀ ਹੈ ਬਾਹਰੋਂ ਸਾੜ ਕੇ ਸਵਾਹ ਕਰ ਦਿੰਦੀ ਹੈ, ਪਰ ਜਿਹੜੀ ਇਹ ਮਾਇਆ ਵਾਲੀ ਅੱਗ ਹੈ ਇਹ ਤੈਸ ਨੈਸ ਕਰ ਦਿੰਦੀ ਹੈ ਔਰ ਪਤਾ ਵੀ ਨਹੀਂ ਬੰਦੇ ਨੂੰ ਲੱਗਦਾ। ਇਸ ਕਰਕੇ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਭਾਈ ਰੱਬ ਨੂੰ ਵਿਸਾਰ ਕੇ ਮੋਹ ਉਪਜੈ, ਇਹ ਤੇਰਾ ਮੋਹ ਸੰਸਾਰ ਦੇ ਨਾਲ ਭਾਉ ਦੂਜਾ ਲਾਇਆ, ਦੂਜੇ ਪਾਸੇ ਤੇਰਾ ਪਿਆਰ ਪਾ ਦਿੰਦੀ ਹੈ, ਤਾਂਹੀਓ ਤੈਨੂੰ ਸੰਸਾਰ ਚੰਗਾ ਲੱਗਦਾ ਵੀ ਮੇਰੇ ਪੁੱਤ, ਮੇਰੇ ਪਰਿਵਾਰ, ਮੇਰਾ ਆਲਾ ਦੁਆਲਾ ਸਭ ਮੇਰਾ, ਇਹੋ ਹੀ ਤੈਨੂੰ ਚੰਗਾ ਲੱਗਦਾ, ਬਾਕੀ ਕੋਈ ਚੰਗਾ ਲੱਗਦਾ ਹੀ ਨਹੀਂ। ਫਿਰ ਆਖਰ ਤੇ ਗੁਰੂ ਜੀ ਕਹਿੰਦੇ, ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਪਹਿਲਾਂ ਤੇ ਸਮਝਾਇਆ ਵੀ ਤੂੰ ਮਾਇਆ ਦੀ ਗ੍ਰਿਫਤ ਵਿੱਚ ਹੈ, ਤੂੰ ਅੱਗ ਵਿੱਚ ਹੈ, ਇਸ ਕਰਕੇ ਬਚਣਾ ਹੁਣ ਤੇਰੇ ਹੱਥ ਹੈ। ਬਚਿਆ ਕਿਵੇਂ ਜਾਣਾ? ਕਹੈ ਨਾਨਕ, ਮੈਂ ਨਾਨਕ ਰੂਪ ਅਮਰਦਾਸ ਕਹਿ ਰਿਹਾ ਹਾਂ, ਗੁਰ ਪ੍ਰਸਾਦੀ ਜੇ ਕਿਤੇ ਤੇਰੇ ਤੇ ਗੁਰੂ ਦੀ ਕਿਰਪਾ ਹੋ ਗਈ, ਜੇ ਤੇਰੇ ਤੇ ਰੱਬ ਦੀ ਮਿਹਰ ਹੋ ਗਈ, ਜਿੰਨਾ ਲਿਵ ਲਾਗੀ, ਜੇ ਕਿਤੇ ਤੇਰੀ ਲਿਵ ਰੱਬ ਦੇ ਨਾਲ ਲੱਗ ਗਈ, ਜੇ ਤੇਰਾ ਪਿਆਰ ਪਰਮੇਸ਼ਰ ਨਾਲ ਪੈ ਗਿਆ, ਤਿੰਨੀ ਵਿੱਚੇ ਮਾਇਆ ਪਾਇਆ, ਫਿਰ ਉਹਨਾਂ ਨੇ ਮਾਇਆ ਦੇ ਵਿੱਚ ਰਹਿ ਕੇ ਰੱਬ ਨੂੰ ਪਾ ਲਿਆ। ਤੇ ਜਿਨ੍ਹਾਂ ਨੇ ਰੱਬ ਨੂੰ ਪਾਇਆ, ਫਿਰ ਮਹਾਰਾਜ ਕਹਿੰਦੇ ਤਾਤੀ ਬਾਉ ਨਾ ਲੱਗਈ ਪਾਰ ਬ੍ਰਹਮ ਸਰਨਾਈ, ਫਿਰ ਤੱਤੀ ਵਾ ਨਹੀਂ ਲੱਗ ਸਕਦੀ, ਫਿਰ ਇਹ ਮਾਇਆ ਦੀ ਅੱਗ ਸੂਹ ਵੀ ਨਹੀਂ ਸਕਦੀ। ਇਹ ਸੁਭਾਅ ਹੈ ਪਰਮੇਸ਼ਰ ਦਾ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਨਾਮ ਹੈ ਉਹ ਬਹੁਤ ਠੰਡਾ ਤੇ ਸ਼ਾਨਦਾਰ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜਹ ਤਪਤ ਤੁਮ ਉੱਪਰ ਬਹੁ ਘਾਮ, ਤਹ ਹਰ ਕੇ ਨਾਮ ਕੀ ਤੁਮ ਉੱਪਰ ਸਾਮ। ਜਦੋਂ ਮਨੁੱਖ ਰੱਬ ਨਾਲ ਜੁੜਦਾ ਹੈ, ਰੱਬ ਨਾਲ ਪਿਆਰ ਪਾਉਂਦਾ ਹੈ, ਪਰਮੇਸ਼ਰ ਦੀ ਆਰਾਧਨਾ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਜਪਦਾ ਜਾਂ ਬਾਣੀ ਕਥਾ ਕੀਰਤਨ ਸੁਣਦਾ ਹੈ, ਜਿਸ ਵੇਲੇ ਰੱਬ ਦੇ ਪ੍ਰੇਮ ਦੇ ਵਿੱਚ ਭਿੱਜ ਜਾਂਦਾ, ਉਹ ਕਿਸੇ ਵੀ ਜਰੀਏ ਹੋਵੇ, ਜਦੋਂ ਰੱਬ ਨਾਲ ਜੁੜਦਾ ਹੈ, ਫਿਰ ਕਹਿੰਦੇ ਉਸ ਵੇਲੇ ਰੱਬ ਆਪਣੇ ਨਾਮ ਦੀ ਸਾਂ ਕਰ ਦਿੰਦਾ ਹੈ। ਫਿਰ ਜਿਹੜੀ ਮਾਇਆ ਵਾਲੀ ਅੱਗ ਹੈ, ਇਹਦਾ ਸੇਕ ਨਹੀਂ ਲੱਗਦਾ, ਤੱਤੀ ਵਾ ਸੂਹ ਵੀ ਨਹੀਂ ਸਕਦੀ। ਉਨੱਤੀਵੀਂ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਐਸ ਮਨੁੱਖ ਨੂੰ ਮਾਇਆ ਦੀ ਅੱਗ ਤੋਂ ਬਚਣ ਦੇ ਲਈ ਉਪਦੇਸ਼ ਕੀਤਾ ਹੈ। ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ। ਹੁਣ ਅੱਗੇ ਸਮਝਾਉਣਾ ਵੀ ਕਰਦੇ ਨੇ ਭਾਈ, ਜਿਹੜਾ ਰੱਬ ਹੈ ਪਰਮੇਸ਼ਰ, ਹਰ ਆਪ ਅਮੁੱਲਕ ਹੈ, ਬੇਸ਼ੁਮਾਰ ਕੀਮਤੀ ਹੈ, ਉਹਦੀ ਕੋਈ ਕੀਮਤ ਨਹੀਂ ਦੇ ਸਕਦਾ। ਮੁੱਲ ਨਾ ਪਾਇਆ ਜਾਏ, ਉਹਦਾ ਕੋਈ ਵੀ ਬੰਦਾ ਮੁੱਲ ਨਹੀਂ ਪਾ ਸਕਦਾ, ਕਿਉਂਕਿ ਪਰਮੇਸ਼ਰ ਹੈ ਹੀ ਐਸਾ। ਜਿਹੜੀ ਚੀਜ਼ ਨਾ ਦਿਸਣ ਵਾਲੀ ਹੋਵੇ ਉਹ ਵੇਚੀ ਨਹੀਂ ਜਾ ਸਕਦੀ, ਤੇ ਜਿਹੜੀ ਵੇਚੀ ਜਾ ਹੀ ਨਹੀਂ ਸਕਦੀ ਉਹਦੀ ਕੀਮਤ ਕਿਵੇਂ ਤਾਰ ਸਕਦਾ ਕੋਈ? ਇਸ ਕਰਕੇ ਗੁਰੂ ਜੀ ਕਹਿੰਦੇ ਮੁੱਲ ਨਾ ਪਾਇਆ ਜਾਏ ਕਿਸੈ ਵਿੱਟੋਂ, ਰਹੇ ਲੋਕ ਬਿਲਲਾਏ। ਕਿਸੇ ਵੀ ਤਰੀਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਮੁੱਲ ਨਾ ਪਾਇਆ ਜਾਏ ਕਿਸੇ ਵਿੱਟੋਂ, ਕਿਸੇ ਵੀ ਮੁੱਲ ਤੋਂ ਖਰੀਦਿਆ ਨਹੀਂ ਜਾ ਸਕਦਾ। ਰਹੇ ਲੋਕ ਬਿਲਲਾਏ, ਲੋਕ ਕਈ ਵਾਰੀ ਬਿਰਲਾਪ ਕਰਕੇ ਤਰਲੇ ਕਰਦੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਰੱਬ ਮਿਲ ਜੇ, ਪਰ ਉਹ ਖਰੀਦਣ ਵਾਲੀ ਵਸਤੂ ਨਹੀਂ, ਉਹ ਖਰੀਦਿਆ ਨਹੀਂ ਜਾਂਦਾ, ਵਿੱਚ ਬਾਜ਼ਾਰੀ ਨਹੀਂ ਮਿਲਦਾ। ਉਹ ਕਿਵੇਂ ਮਿਲਦਾ ਹੈ? ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ ਗੋਬਿੰਦ ਭਾਉ ਭਗਤ ਦਾ ਭੁੱਖਾ। ਜੇ ਉਹਨੂੰ ਤੂੰ ਖਰੀਦਣਾ ਚਾਹੁੰਦਾ ਹੈ, ਫਿਰ ਮਹਾਰਾਜ ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਫਿਰ ਪਹਿਲਾਂ ਆਪਣਾ ਆਪ ਵੇਚ, ਆਪਣਾ ਆਪ ਸਮਰਪਣ ਕਰ ਗੁਰੂ ਨੂੰ, ਨਹੀਂ ਤਾਂ ਤੂੰ ਜਿੰਨਾ ਮਰਜ਼ੀ ਯਤਨ ਕਰ ਲਈਂ ਉਹਨੂੰ ਖਰੀਦਿਆ ਨਹੀਂ ਜਾ ਸਕਦਾ। ਜੇ ਤੂੰ ਚਾਹੁੰਦਾ ਫਿਰ ਉਹਦੇ ਨਾਲ ਪ੍ਰੇਮ ਕਰ, ਉਹ ਸਰਧਾ ਦਾ, ਭਾਵਨਾ ਦਾ ਭੁੱਖਾ ਹੈ, ਪਿਆਰ ਦਾ ਭੁੱਖਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਅੱਗੇ ਦੱਸਣਾ ਕਰਦੇ ਨੇ, ਐਸਾ ਸਤਿਗੁਰ ਜੇ ਮਿਲੈ ਤਿਸਨੋ ਸਿਰ ਸੌਂਪੀਐ ਵਿੱਚੋਂ ਆਪ ਜਾਏ। ਭਾਈ ਲੋਕ ਬਿਰਲਾਪ ਬੜਾ ਕਰਦੇ ਨੇ, ਤਰਲੇ ਮਿੰਨਤਾਂ ਬੜੇ ਕਰਦੇ ਨੇ ਵੀ ਰੱਬ ਮਿਲ ਜੇ, ਕਿਤੇ ਖਰੀਦ ਲਈਏ, ਪਰ ਐਸਾ ਸਤਿਗੁਰ ਜੇ ਮਿਲੇ, ਇਹੋ ਜਿਹਾ ਗੁਰੂ ਜੇ ਤੈਨੂੰ ਕਿਤੇ ਮਿਲਦਾ ਹੈ ਤਾਂ ਤਿਸਨੋ ਸਿਰ ਸੌਂਪੀਐ। ਪਹਿਲਾਂ ਕਹਿੰਦੇ ਆਪਣਾ ਆਪ ਸਮਰਪਣ ਕਰ ਦੇ। ਸਿਰ ਸੌਂਪਣ ਦਾ ਭਾਵ ਇਹ ਨਹੀਂ ਵੀ ਸਿਰ ਵੱਢ ਕੇ ਗੁਰੂ ਅੱਗੇ ਰੱਖ ਦੇਣਾ। ਸਾਡੇ ਸਿਰ ਦੇ ਵਿੱਚ ਜਿਹੜਾ ਦਿਮਾਗ, ਸਾਡੀ ਬੁੱਧੀ, ਸਾਡੇ ਖਿਆਲਾਤ ਚੱਲਦੇ ਨੇ, ਕਹਿੰਦੇ ਇਹ ਗੁਰੂ ਨੂੰ ਸਮਰਪਣ ਕਰਦੇ ਵੀ ਹੁਣ ਜਿਵ ਜਿਵ ਹੁਕਮ ਤਿਵੈ ਤਿਵ ਕਾਰ ਵਾਹਿਗੁਰੂ, ਜਿਵੇਂ ਤੂੰ ਆਖੇਗਾ ਹੁਣ ਮੈਂ ਉਵੇਂ ਕਰਾਂਗਾ।
ਇਹ ਹੈ ਗੁਰੂ ਨੂੰ ਸਮਰਪਣ ਕਰਨਾ, ਵਿੱਚੋਂ ਆਪ ਜਾਏ, ਆਪਣਾ ਆਪ ਵਿੱਚੋਂ ਗਵਾ ਦੇਣਾ ਵੀ ਹੁਣ ਮੇਰੀ ਮਰਜ਼ੀ ਨਹੀਂ ਚੱਲਦੀ, ਹੁਣ ਮੇਰੇ ਤਨ ਉੱਤੇ ਮੇਰੇ ਮਨ ਉੱਤੇ ਤੇਰਾ ਹੈ। ਜਿਵੇਂ ਪਿਛਲੇ ਗੁਰੂ ਜੀ ਨੇ ਲਿਖਿਆ ਸੀ, ਤਨ ਮਨ ਧਨ ਸਭ ਸੌਂਪ ਗੁਰ ਕੋ। ਇਹ ਤਨ ਵੀ ਤੇਰਾ ਤੇ ਮਨ ਵੀ ਤੇਰਾ, ਹੁਣ ਜਿਵੇਂ ਤੂੰ ਕਹੇਗਾ ਦਾਤਾ ਉਵੇਂ ਕਰਾਂਗਾ। ਕਹਿੰਦੇ ਆਹ ਜਿਹੜਾ ਤਰੀਕਾ ਹੈ, ਇਸ ਤਰੀਕੇ ਰੱਬ ਨੂੰ ਖਰੀਦਿਆ ਜਾ ਸਕਦਾ, ਵਰਨਾ ਉਹ ਅਕਾਲ ਪੁਰਖ ਨੂੰ ਖਰੀਦਿਆ ਨਹੀਂ ਜਾ ਸਕਦਾ। ਅੱਗੇ ਗੁਰੂ ਜੀ ਸਮਝਾਉਂਦੇ ਨੇ, ਜਿਸ ਦਾ ਜੀਉ ਤਿਸ ਮਿਲ ਰਹੈ ਹਰ ਬਸੈ ਮਨ ਆਏ। ਭਾਈ ਇਹ ਸਰੀਰ ਦੇ ਅੰਦਰ ਜਿਹੜੀ ਜੀਵ ਹੈ, ਆਤਮਾ ਰੂਹ ਹੈ, ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਹੈ। ਤਾਂ ਕਰਕੇ ਕਹਿੰਦੇ ਜਿਸ ਕਾ ਜੀਉ, ਕਹਿੰਦੇ ਜਿਹਦਾ ਇਹ ਜੀ ਹੈ, ਤਿਸ ਮਿਲ ਰਹੈ, ਉਹਦੇ ਨਾਲ ਮਿਲਾ, ਕਿਉਂਕਿ ਆਤਮਾ ਪਰਾਤਮਾ ਇੱਕੋ ਕਰੈ। ਇਹ ਜਿਹੜੀ ਆਤਮਾ ਪਰਮਾਤਮਾ ਵਿੱਚੋਂ ਆਈ ਹੈ, ਜਿਵੇਂ ਕਿ ਗੁਰੂ ਸਾਹਿਬ ਜੀ ਨੇ ਸਮਝਾਉਣਾ ਵੀ ਕੀਤਾ, ਜੋਤੀ ਮੈਂ ਜੋਤ ਰਲੀ ਸੰਪੂਰਨ ਥੀਆ ਰਾਮ। ਜਿਹੜੀ ਵੱਡੀ ਜੋਤ ਆ ਪਰਮੇਸ਼ਰ ਦੀ ਹੈ, ਛੋਟੀ ਜੋਤ ਹੈ ਜਿਹੜੀ ਉਹ ਤੇਰੇ ਸਰੀਰ ਦੇ ਅੰਦਰ ਰੂਹ ਹੈ। ਹੁਣ ਦੋਨਾਂ ਦਾ ਮਿਲਾਪ ਕਰਾਉਣਾ ਹੈ, ਇੱਕ ਮਿੱਕ ਕਰਾਉਣਾ ਹੈ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜਿਸ ਦਾ ਜੀਉ ਤਿਸ ਮਿਲ ਰਹੈ, ਭਾਈ ਮਿਲਾਪ ਕਰ, ਮਿਲਾਪ ਤਾਂ ਹੋਵੇਗਾ ਹਰ ਵਸੈ ਮਨ ਆਏ। ਜਦੋਂ ਰੱਬ ਹਰੀ ਪਰਮੇਸ਼ਰ ਤੇਰੇ ਮਨ ਵਿੱਚ ਵਸੇਗਾ, ਉਦੋਂ ਤੇਰੀ ਆਤਮਾ ਦਾ ਪਰਮਾਤਮਾ ਨਾਲ ਮਿਲਾਪ ਹੋਣਾ ਹੈ, ਉਦੋਂ ਇੱਕ ਮਿੱਕ ਹੋਣਾ ਹੈ। ਤੇ ਜਦੋਂ ਦੋਨਾਂ ਦਾ ਮਿਲਾਪ ਹੋ ਗਿਆ, ਉਦੋਂ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਹੈ। ਵਰਨਾ ਹਰ ਆਪ ਅਮੁੱਲਕ ਹੈ, ਭਾਗ ਤਿਨਾ ਕੇ ਨਾਨਕਾ ਜਿਨ ਹਰ ਪੱਲੇ ਪਾਏ। ਵਰਨਾ ਹਰ ਆਪ ਅਮੁੱਲਕ ਹੈ, ਉਹ ਅਮੋਲਕ ਹੈ, ਉਹਨੂੰ ਖਰੀਦਿਆ ਨਹੀਂ ਜਾ ਸਕਦਾ। ਜੇ ਕਿਤੇ ਬਾਹਰੀ ਤੌਰ ਤੇ ਖਰੀਦਣ ਚੱਲੀਏ ਤਾਂ ਫੇਰ ਨਹੀਂ ਉਹਨੂੰ ਖਰੀਦਿਆ ਜਾ ਸਕਦਾ। ਮਹਾਰਾਜ ਕਹਿੰਦੇ ਜਦੋਂ ਤੂੰ ਆਪਾ ਸਮਰਪਣ ਕਰੇਗਾ, ਰੱਬ ਦਾ ਨਾਮ ਮਨ ਵਿੱਚ ਧਿਆਏਗਾ, ਫਿਰ ਭਾਗ ਤਿਨਾ ਕੇ ਨਾਨਕਾ, ਫਿਰ ਤੇਰੇ ਭਾਗ ਜਾਗਣਗੇ। ਜਦੋਂ ਨਾਮ ਜਪੇਗਾ, ਬੰਦਗੀ ਕਰੇਗਾ, ਸੰਗਤ ਕਰੇਗਾ, ਫਿਰ ਤੇਰੇ ਭਾਗ ਜਾਗਣਗੇ। ਇਸ ਚੀਜ਼ ਨੂੰ ਕਈ ਤਰੀਕਿਆਂ ਦੇ ਨਾਲ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੈ, ਵੱਡ ਭਾਗੀ ਹਰ ਸੰਗਤ ਪਾਵੈ। ਭਾਵ ਕਿ ਮਨੁੱਖ ਨੂੰ ਸਮਝਾਉਣਾ ਹੈ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਨੇ ਵੀ ਕਿਸੇ ਨਾ ਕਿਸੇ ਤਰੀਕੇ ਇਹ ਮਨੁੱਖ ਸਤ ਸੰਗੀ ਬਣ ਜਾਵੇ, ਰੱਬ ਦਾ ਆਸਕ ਬਣ ਜਾਵੇ, ਕਿਉਂਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਪ੍ਰੇਮ ਪਿਆਰ ਹੀ ਮਨੁੱਖ ਨੂੰ ਸੰਸਾਰ ਵਿੱਚੋਂ ਮਨੁੱਖਾ ਜਨਮ ਸਫਲਾ ਕਰ ਸਕਦਾ ਹੈ, ਇੱਥੋਂ ਤਾਰ ਕੇ ਲਿਜਾ ਸਕਦਾ ਰੱਬ ਦਾ ਪਿਆਰ। ਵਰਨਾ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੈਂ ਦੇਖ ਰਿਹਾ ਤਿਤ ਸਰਵਰਣੈ ਭਈਲੇ ਨਿਵਾਸਾ, ਪਾਣੀ ਪਾਵਕ ਤਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਨਹੀਂ ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਦੇਖ ਰਿਹਾ ਲੋਕ ਮੋਹ ਦੇ ਚਿੱਕੜ ਵਿੱਚ ਫਸ ਕੇ ਐਸ ਭਵਜਲ ਸੰਸਾਰ ਦੇ ਵਿੱਚ ਡੁੱਬਦੇ ਜਾ ਰਹੇ ਨੇ।
ਤਾਂ ਕਰਕੇ ਗੁਰੂ ਅਮਰਦਾਸ ਮਹਾਰਾਜ ਐਸ ਆਨੰਦ ਸਾਹਿਬ ਦੀ ਬਾਣੀ ਰਾਹੀਂ ਮਨੁੱਖ ਸਰੀਰ ਨੂੰ ਸਮਝਾ ਰਹੇ ਨੇ, ਭਾਈ ਹਰ ਆਪ ਅਮੁੱਲਕ ਹੈ, ਉਹ ਪਰਮੇਸ਼ਰ ਅਮੁੱਲਕ ਹੈ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਭਾਗ ਤਿਨਾ ਕੇ ਨਾਨਕਾ, ਜੇ ਕਿਤੇ ਹਰੀ ਰੱਬ ਨੂੰ ਪਰਮੇਸ਼ਰ ਨੂੰ ਮਨ 'ਚ ਵਸਾ ਲੇਗਾ, ਫਿਰ ਤੇਰੇ ਭਾਗ ਜਾਗਣਗੇ। ਜਦੋਂ ਤੇਰੇ ਭਾਗ ਜਾਗ ਪਏ, ਫਿਰ ਕਹਿੰਦੇ ਜਿਨ ਹਰ ਪੱਲੇ ਪਾਏ, ਉਹ ਜਿਹੜਾ ਰੱਬ ਹੈ ਅਕਾਲ ਪੁਰਖ ਵਾਹਿਗੁਰੂ ਤੇਰੇ ਪੱਲੇ ਵਿੱਚ ਆ ਜਾਵੇਗਾ। ਜਦੋਂ ਤੂੰ ਉਹਦੇ ਨਾਲ ਜੁੜੇਗਾ, ਫਿਰ ਉਹ ਤੇਰੇ ਨਾਲ ਜੁੜੇਗਾ। ਹੁਣ ਆਪਾਂ ਦੇਖਦੇ ਹਾਂ ਮਿਸਤਰੀ ਕਾਰੀਗਰ ਵੈਲਡਿੰਗ ਕਰਦੇ ਨੇ, ਲੋਹੇ ਨੂੰ ਲੋਹੇ ਦੇ ਨਾਲ ਜੋੜਦੇ ਨੇ। ਕਿਵੇਂ? ਵੈਲਡਿੰਗ ਕਰਕੇ ਰਾਡ ਦੇ ਨਾਲ। ਹੁਣ ਉਧਰਲਾ ਲੋਹਾ ਜਦੋਂ ਇੱਕ ਪਾਸਿਓਂ ਲਾਇਆ ਜਾਂਦਾ ਨੇੜੇ, ਫਿਰ ਦੂਜੇ ਪਾਸੇ ਵਾਲਾ ਨੇੜੇ ਲਾਇਆ ਜਾਂਦਾ। ਜਦੋਂ ਦੋਵੇਂ ਧਿਰਾਂ ਇੱਕ ਦੂਜੇ ਦੇ ਨੇੜੇ ਨੇੜੇ ਲੱਗਦੀਆਂ ਨੇ, ਫਿਰ ਉਹਦੇ ਵਿਚਕਾਰ ਹੁੰਦਾ ਇੱਕ ਕਰੰਟ, ਬਿਜਲੀ ਕਹਿ ਲਓ, ਉਹਦੇ ਨਾਲ ਉਹਨੂੰ ਗੰਢਿਆ ਜਾਂਦਾ ਹੈ। ਐਸੇ ਤਰ੍ਹਾਂ ਜਦੋਂ ਮਨੁੱਖ ਰੱਬ ਦੇ ਘਰ ਵੱਲ ਨੂੰ ਤੁਰਦਾ, ਫਿਰ ਅੱਗੋਂ ਗੁਰੂ ਵੀ ਮਨੁੱਖ ਨੂੰ ਮਨੁੱਖ ਵੱਲ ਨੂੰ ਤੁਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਨਾ, ਚਰਨ ਸਾਰਨ ਗੁਰ ਏਕ ਪੈਣ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ। ਫਿਰ ਗੁਰੂ ਵੀ ਅੱਗੋਂ ਆਉਂਦਾ ਤੇ ਜਦੋਂ ਦੋਨੋਂ ਜਾਣੇ ਮਿਲਦੇ ਨੇ, ਫਿਰ ਉੱਥੇ ਜਰੀਆ ਕੀ ਹੁੰਦਾ? ਰੱਬ ਦਾ ਨਾਮ। ਉਹ ਨਾਮ ਨੇ ਫਿਰ ਆਪਸੀ ਗੰਢ ਪਾਉਣੀ ਹੈ। ਜਦੋਂ ਗੰਢ ਪੈ ਗਈ ਤਾਂ ਫਿਰ ਮਹਾਰਾਜ ਕਹਿੰਦੇ ਜਿਨ ਹਰ ਪੱਲੇ ਪਾਏ, ਫਿਰ ਰੱਬ ਪੱਲੇ ਵਿੱਚ ਪੈ ਜਾਂਦਾ ਹੈ, ਆਪਸੀ ਤਾਲਮੇਲ ਬਣ ਜਾਂਦਾ ਹੈ। ਇਸ ਤਰੀਕੇ ਦੇ ਨਾਲ ਰੱਬ ਪਾਇਆ ਜਾ ਸਕਦਾ ਹੈ, ਵਰਨਾ ਉਹ ਅਕਾਲ ਪੁਰਖ ਵਾਹਿਗੁਰੂ ਅਮੋਲਕ ਹੈ, ਉਹਨੂੰ ਕਿਤੋਂ ਵੀ ਖਰੀਦਿਆ ਨਹੀਂ ਜਾ ਸਕਦਾ, ਪਾਇਆ ਨਹੀਂ ਜਾ ਸਕਦਾ। ਤੇ ਮਨੁੱਖ ਹੈ ਜੋ ਉਹ ਮਾਇਆ ਦੀ ਅੱਗ ਦੇ ਵਿੱਚ ਆਪਣੇ ਆਪ ਵਿੱਚ ਫਿਰ ਰਿਹਾ ਹੈ ਤੇ ਰੱਬ ਨੂੰ ਭੁੱਲਿਆ ਬੈਠਾ ਹੈ। ਪਾਉਣ ਵਾਸਤੇ ਰੱਬ ਨੂੰ ਆਇਆ ਸੀ, ਪਾ ਰਿਹਾ ਜੱਗ ਨੂੰ। ਆਪਾ ਸਵਾਰ ਕੇ ਸਰੀਰ ਦੇ ਵਿੱਚ ਰੱਬ ਪਾਉਣਾ ਸੀ, ਪਰਮੇਸ਼ਰ ਦੀਆਂ ਗੱਲਾਂ ਪਾਉਣੀਆਂ ਸੀ, ਪਰ ਮਨੁੱਖ ਨੇ ਆਪਣੇ ਆਪ ਨੂੰ ਵਿਗਾੜ ਕੇ ਸੰਸਾਰ ਦੀਆਂ ਗੱਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਸੰਸਾਰ ਨੂੰ ਬਣਾਉਣਾ ਕਮਾਉਣਾ ਸ਼ੁਰੂ ਕਰ ਦਿੱਤਾ। ਸੰਸਾਰ ਬਣਾਉਣਾ ਕਮਾਉਣਾ ਇਹ ਇੱਕ ਵੱਖਰਾ ਵਿਸ਼ਾ ਹੈ, ਸੰਸਾਰ ਤੱਕ ਸੀਮਤ ਹੈ। ਇਹ ਵੀ ਜ਼ਰੂਰੀ ਹੈ, ਜਿਵੇਂ ਮੁਰਗਾਈ ਪਾਣੀ ਵਿੱਚ ਹੀ ਰਹਿੰਦੀ ਹੈ, ਰਹਿਣਾ ਵੀ ਪਾਣੀ ਦੇ ਵਿੱਚ ਹੀ ਹੈ, ਪਾਣੀ ਬਿਨਾਂ ਸਰਦਾ ਵੀ ਨਹੀਂ। ਸੰਸਾਰ ਬਣਾਉਣਾ ਕਮਾਉਣਾ, ਦੌਲਤਾਂ ਕਮਾਉਣੀਆਂ ਵੀ ਜ਼ਰੂਰੀ ਨੇ, ਪਰ ਇਹਨਾਂ ਦੀ ਸੀਮਾ ਇੱਕ ਤੈਅ ਹੈ। ਪਰ ਇਹ ਸਾਰੇ ਕੁਝ ਤੋਂ ਉੱਪਰ ਵੱਖਰਾ ਵਿਸ਼ਾ ਹੈ ਰੱਬ ਦਾ। ਤਾਂਹੀਓ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ ਕਿ ਮੇਰੇ ਸਿੱਖ ਦੇ ਕੋਲੇ ਬਹੁਤ ਜ਼ਿਆਦਾ ਜਾਇਦਾਦ ਹੋਵੇ, ਇੰਨੀ ਜਾਇਦਾਦ ਹੋਵੇ ਵੀ ਮੋਤੀ ਤਾਂ ਮੰਦਰ ਉਸਰੇ, ਰਤਨ ਤਾਂ ਹੋਏ ਜੜਾਓ, ਕਸਤੂਰ ਕੁੰਗੂ ਆਗਰ ਚੰਦਨ ਲੀਪ ਆਵੈ ਚਾਓ। ਕਹਿੰਦੇ ਮੇਰੇ ਸਿੱਖ ਦਾ ਘਰ ਹੈ ਨਾ ਜਿਹੜਾ, ਉਹ ਵੀ ਹੀਰਿਆਂ ਦਾ ਬਣਿਆ ਹੋਇਆ ਹੋਵੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਮੋਤੀ ਤਾਂ ਮੰਦਰ ਉਸਰੇ, ਰਤਨ ਦਾ ਹੋਏ ਜੜਾਓ। ਕਹਿੰਦੇ ਮੋਤੀਆਂ ਦਾ, ਹੀਰਿਆਂ ਦਾ, ਜਵਾਹਰਾਂ ਦਾ ਘਰ ਬਣਿਆ ਹੋਇਆ ਹੋਵੇ, ਚੰਦਨ ਵਰਗੀਆਂ ਸੁਗੰਧੀਆਂ ਲੱਕੜਾਂ ਲੱਗੀਆਂ ਹੋਈਆਂ ਹੋਣ, ਇੰਨਾ ਮਹਿੰਗਾ ਹੋਣ ਦੇ ਬਾਵਜੂਦ ਵੀ ਮਤ ਮੈਂ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਕਹਿੰਦੇ ਆਹ ਚੀਜ਼ ਬੰਦਿਆ ਯਾਦ ਰੱਖੀਂ, ਸਭ ਕੁਝ ਦੌਲਤਾਂ ਸ਼ੌਹਰਤਾਂ ਕਮਾਉਣ ਦੇ ਬਾਵਜੂਦ ਵੀ ਰੱਬ ਦਾ ਨਾਮ ਨਾ ਭੁਲਾਈਂ। ਰੱਬ ਦਾ ਨਾਮ ਜ਼ਰੂਰੀ ਹੈ। ਜੇ ਰੱਬ ਦਾ ਨਾਮ ਨਹੀਂ ਕਮਾਇਆ, ਫਿਰ ਇਹ ਸਾਰੀਆਂ ਚੀਜ਼ਾਂ ਫਿੱਕੀਆਂ ਨੇ, ਬੇਸਵਾਦੀਆਂ ਨੇ। ਇਹਨਾਂ ਦਾ ਸਵਾਦ ਵੀ ਉਦੋਂ ਹੀ ਹੈ, ਇਹਨਾਂ ਦਾ ਆਨੰਦ ਵੀ ਉਦੋਂ ਹੀ ਹੈ ਜਦੋਂ ਅੰਦਰੋਂ ਆਨੰਦ ਵਿੱਚ ਹੋਵੇਗਾ। ਹੁਣ ਅੰਦਰ ਆਨੰਦ ਨਹੀਂ, ਬਾਹਰ ਖੁਸ਼ੀਆਂ ਬਹੁਤ ਨੇ, ਜਾਇਦਾਦ ਬਹੁਤ ਹੈ। ਅੱਜ ਆਪਾਂ ਕਿੱਡੇ ਵੱਡੇ ਵੱਡੇ ਅਮੀਰ ਦੁਖੀ ਤੁਰੇ ਫਿਰਦੇ ਦੇਖਦੇ ਹਾਂ। ਕਾਹਦੇ ਕਾਰਨ? ਕਿਉਂਕਿ ਅੰਦਰੋਂ ਦੁਖੀ ਨੇ, ਅੰਦਰ ਆਨੰਦ ਨਹੀਂ। ਜੇ ਅੰਦਰ ਆਨੰਦ ਹੈ, ਫਿਰ ਬਾਹਰਲਾ ਆਨੰਦ ਵੀ ਬੰਦੇ ਨੂੰ ਤਾਂ ਹੀ ਚੰਗਾ ਲੱਗਦਾ ਹੈ। ਬਾਹਰ ਦੀਆਂ ਜਾਇਦਾਦਾਂ ਕਹਿ ਲਓ, ਬਾਹਰ ਦੀ ਗਰੀਬੀ ਅਮੀਰੀ ਇੱਕ ਵੱਖਰਾ ਵਿਸ਼ਾ ਹੈ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਇਹ ਕਰਮਾਂ ਤੇ ਡਿਪੈਂਡ ਕਰਦਾ ਹੈ। ਭਾਵੇਂ ਕਿ ਹਰ ਇੱਕ ਗਰੀਬ ਬੰਦੇ ਦੀ ਵੀ ਦੌੜ ਹੈ ਪੈਸਾ ਕਮਾਉਣ ਦੀ, ਦੌਲਤ ਕਮਾਉਣ ਦੀ, ਸਭ ਦੀ ਦੌੜ ਹੈ, ਪਰ ਚੇਤੇ ਰੱਖਣਾ ਦੌੜ ਇੱਕ ਵੱਖਰਾ ਹੈ ਤੇ ਇਸ ਤੋਂ ਬਾਅਦ ਵਾਲੀ ਜਿਹੜੀ ਜ਼ਿੰਦਗੀ ਹੈ ਉਹ ਵੱਖਰੀ ਹੈ। ਮੈਦਾਨ ਵਿੱਚ ਬੱਚੇ ਦੌੜਦੇ ਨੇ, ਖਿਡਾਰੀ ਦੌੜਦੇ ਨੇ, ਉੱਥੇ ਦੀ ਜਿੱਤ ਵੱਖਰੀ ਹੈ, ਪਰ ਮੈਦਾਨ ਤੋਂ ਬਾਹਰਲੀ ਜਿਹੜੀ ਲਾਈਫ ਹੈ ਉਹ ਘਰ ਵਾਲੀ ਜ਼ਿੰਦਗੀ ਵੱਖਰੀ ਹੈ। ਐਸੇ ਤਰ੍ਹਾਂ ਆਹ ਜਿਹੜੀ ਸੰਸਾਰ ਦੀ ਦੌੜ ਹੈ, ਸੰਸਾਰ ਬਣਾਉਣਾ ਕਮਾਉਣਾ, ਇਹ ਇੱਕ ਵੱਖਰੀ ਦੌੜ ਹੈ, ਪਰ ਇਹਦੇ ਨਾਲ ਨਾਲ ਰੱਬ ਦਾ ਨਾਮ ਕਮਾਉਣਾ, ਨਿੱਜ ਘਰ ਵਿੱਚ ਰਹਿਣਾ, ਉਹ ਇੱਕ ਵੱਖਰਾ ਵਿਸ਼ਾ ਹੈ। ਦੋਨੋਂ ਚੀਜ਼ਾਂ ਜ਼ਰੂਰੀ ਨੇ, ਨਾਮ ਜਪਣਾ ਤੇ ਸੇਵਾ, ਦੋਵੇਂ ਚੀਜ਼ਾਂ ਹਰ ਇੱਕ ਮਨੁੱਖ ਲਈ ਜ਼ਰੂਰੀ ਨੇ। ਤਾਂ ਕਰਕੇ ਅੱਜ ਦੀਆਂ ਦੋ ਪੌੜੀਆਂ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ, ਭਾਈ ਮਾਇਆ ਦੇ।